ਸਤਿ ਸ੍ਰੀ ਅਕਾਲ ਜੀ, ਕਿਵੇਂ ਨੇ ਮੇਰੇ ਜਿਗਰ ਦੇ ਟੋਟੇ? ਅੱਜ ਦੇ ਬਲੌਗ ਦੀ ਕਰਦੇ ਹਾਂ ਸ਼ੁਰੂਆਤ ਜੀ। ਬਸ ਹੁਣ ਰੋਟੀ ਖਾ ਕੇ ਭਵਾਨੀਗੜ੍ਹ ਕੰਨੀ ਕੋਈ ਪਾਠ ਆ, ਕਿਸੇ ਭਤੀਜ ਦੇ ਕਈ ਦਿਨਾਂ ਦੇ ਮੈਸੇਜ ਆ ਰਹੇ ਸੀ, ਕੋਸ਼ਿਸ਼ ਕਰੂੰਗਾ ਪਹੁੰਚਣ ਦੀ। ਤੇ ਉਧਰ ਚੰਡੀਗੜ੍ਹ ਬੁਲਾਈ ਜਾਂਦੇ ਨੇ ਯੂਨੀਵਰਸਿਟੀ। ਦੇਖਦੇ ਹਾਂ ਹੁਣ ਭਾਈ ਚਾਚੇ ਦੀ ਗੱਡੀ ਭਵਾਨੀਗੜ੍ਹ ਕੰਨੀ ਨੂੰ ਹੁੰਦੀ ਆ ਕਿ ਚੰਡੀਗੜ੍ਹ ਕੰਨੀ ਨੂੰ ਹੁੰਦੀ ਆ। ਜੁੜੇ ਰਹੋ। ਹਾਂਜੀ ਦੋਸਤੋ, ਚੱਲਦੇ ਹਾਂ ਹੁਣ। ਤੇ ਆ ਹੁਣ ਧੁੱਪ ਨਿਕਲ ਆਈ, ਪਹਿਲਾਂ ਬੱਦਲਬਾਈ ਤੀ, ਮੀਂਹ ਪੈ ਰਿਹਾ ਤੀ ਸਵੇਰੇ ਕਣਮਣ ਕਣੀ ਜੀ, ਹੁਣ ਰੱਬ ਨੇ ਧੁੱਪ ਕੱਢਤੀ, ਵਧੀਆ ਮੌਸਮ ਸਾਫ਼ ਹੋ ਜਵੇ ਯਾਰ। ਹਾਂਜੀ, ਪਟਿਆਲੇ ਪਹੁੰਚ ਗਿਆ ਜੀ, ਭਵਾਨੀਗੜ੍ਹ ਜਾ ਰਹੇ ਹਾਂ, ਕਿਸੇ ਦੇ ਅਖੰਡ ਪਾਠ ਸਾਹਿਬ ਦਾ ਭੋਗ। ਜਾਣਾ ਤਾਂ ਚੰਡੀਗੜ੍ਹ ਸੀਗਾ ਯਾਰ, ਹੁਣ ਉਹ ਫਿਰ ਮੈਸੇਜ ਕਰੀ ਜਾਂਦੇ ਨੇ ਭਤੀਜ ਕਿ ਅਸੀਂ ਵੇਟ ਕਰ ਰਹੇ ਹਾਂ ਸਾਰੇ ਸਾਡੇ ਰਿਸ਼ਤੇਦਾਰ ਦੋਸਤ। ਚਲੋ ਚੰਡੀਗੜ੍ਹ ਫਿਰ ਸਵੇਰੇ ਤੜਕੇ 8 ਵਜੇ ਤੋਂ ਪਹਿਲਾਂ ਹੀ ਚੰਡੀਗੜ੍ਹ ਕੱਲ੍ਹ ਨੂੰ ਪਹੁੰਚੂਗਾ। ਤੇ ਇੱਕ ਜਿੱਥੇ ਜਿੱਥੇ ਯਾਰ ਫਲੱਡ ਆਉਣ ਦਾ ਖਾਸਾ ਹੈਗਾ, ਇਹ ਬਚਾਅ ਰੱਖਿਓ ਨੌਜਵਾਨੋ, ਧਿਆਨ ਰੱਖਿਓ ਯਾਰ, ਆਪਣਾ ਵੀ ਧਿਆਨ ਰੱਖਿਓ, ਆਪਣੇ ਮਾਂ-ਬਾਪ ਦਾ ਵੀ, ਆਪਣੇ ਡੰਗਰ ਪਸ਼ੂਆਂ ਦਾ ਵੀ ਧਿਆਨ ਰੱਖਿਓ ਯਾਰ। ਗੱਲ ਐ ਹੈਗੀ ਆ ਭਤੀਜਾ, ਹੁਣ ਜਾ ਤਾਂ ਭਤੀਜਿਓ ਇੱਕ ਪਾਸੇ ਉਹ ਹੁੰਦਾ ਹੁੰਦਾ ਹੈਗਾ ਏ। ਹੁਣ ਮੈਂ ਯਾਰ ਇੰਨੀ ਜਗ੍ਹਾ ਦੱਸ ਕਿੱਥੇ ਕਿੱਥੇ ਜਾ ਆਵਾਂ। ਤੇ ਬਾਕੀ ਹਾਂ, ਜਿੱਥੇ ਪਾਣੀ ਆਇਆ ਵੀ ਉੱਧਰ ਆਪਾਂ ਕਿਹਾ ਵੀ ਆ ਗੁਰਦਾਸਪੁਰ ਸਾਈਡ ਹੋਰ, ਉੱਥੇ ਵੀ ਆਪਾਂ ਜ਼ਰੂਰ ਜਾ ਕੇ ਆਵਾਂਗੇ। ਤੇ ਅੱਜ ਬਾਹਰ ਤੋਂ ਵੀ ਮੈਨੂੰ ਭਾਜੀ ਉਹਨਾਂ ਦਾ ਸਿਸਟਰ ਹੁਣੀ ਕਹਿੰਦੇ ਸੀ ਕਿ ਜਾ ਕੇ ਜ਼ਰੂਰ ਆ ਕੇ ਡੀਜ਼ਲ ਦਾ ਪ੍ਰਬੰਧ ਕਰਕੇ ਦੇ ਕੇ ਆਈਂ। ਕੋਈ ਨਾ ਯਾਰ, ਹੁਣ ਜਿੰਨੀ ਕੁ ਮੇਥੋਂ ਇਕੱਠੇ ਹੋਏ, ਪੇਮੈਂਟ ਇਕੱਠੀ ਹੋਈ, ਉਸ ਹਿਸਾਬ ਨਾਲ ਦੋ ਚਾਰ ਪਿੰਡਾਂ 'ਚ ਇੱਕ ਇੱਕ ਡਰਮ ਜ਼ਰੂਰ ਦੇ ਕੇ ਆਵਾਂਗੇ ਯਾਰ, ਜਿੰਨੇ ਜੋਗੇ ਹੈਗੇ ਆ। ਹਾਂਜੀ, ਪਟਿਆਲੇ ਪਹੁੰਚ ਗਏ ਲੀਲਾ ਤੇ ਭਵਾਨੀਗੜ੍ਹ ਜਾਣਾ ਹੈ ਜੀ, ਕੋਈ ਝੰਗੇੜੀ ਪਿੰਡ ਹੈਗਾ ਉੱਥੇ ਕੋਈ 5 ਕਿਲੋਮੀਟਰ ਅੱਗੇ। ਹਾਂਜੀ, ਭਵਾਨੀਗੜ੍ਹ ਨੂੰ ਜਾਣਾ ਹੈ। ਰਜਿੰਦਰਾ ਖੜਾ ਸੀਗਾ, ਹਸਪੀਟਲ ਕੋਲ ਖੜਾ ਸੀ ਯਾਰ, ਵੇਟ ਕਰ ਰਿਹਾ ਸੀ ਕਿਸੇ ਦੀ। ਹਾਂਜੀ ਮਿੱਤਰ ਪਿਆਰਿਓ, ਬਸ ਝਨੇੜੀ ਪਿੰਡ ਜਾਣਾ ਆਪਾਂ, ਪਹੁੰਚਣ ਵਾਲੇ ਹਾਂ, ਅੱਧਾ ਕੁ ਕਿਲੋਮੀਟਰ ਮਗਰ ਹੈਗੇ ਆ। ਹਾਂਜੀ, ਇੱਥੇ ਝਨੇੜੀ ਪਿੰਡ ਖੜਾ ਏ, ਉਹ ਜਿਨ੍ਹਾਂ ਦੇ ਪ੍ਰੋਗਰਾਮ ਆ ਯਾਰ, ਉਹ ਭਤੀਜ ਕਹਿੰਦੇ ਖੜ ਜਾ ਚਾਚੇ, ਅਸੀਂ ਆਉਣੇ ਆ ਲੈਣ ਤੈਨੂੰ। ਚਲੋ ਦੇਖਦੇ ਆ। ਹਾਂਜੀ, ਉਹ ਆ ਗਏ ਭਤੀਜ, ਉਹਨਾਂ ਦੇ ਮਗਰ ਜਾ ਰਹੇ ਆ ਗੱਡੀ ਦੇ ਨਾਲ।
ਇੱਧਰ ਖੜ ਜਾਣਾ।
ਸਾਰੇ ਖੜ ਲਓ, ਮੋਬਾਈਲ ਮੈਨੂੰ ਦੇ ਦਿਓ। ਇਹ ਹਾਂਜੀ, ਸਾਰੇ ਬਣ ਗਈ ਨਾ ਗੱਲ?
ਨਾਲ ਹੋ ਜਾਓ।
ਆ ਵੀ
ਸਾਰੇ ਹੋ ਜਾਓ ਨਾਲ।
ਆ ਦੋ ਲੋਟ ਚਲਾਈ ਯਾਰ ਇਹਦੇ ਤੋਂ।
ਇਹਦਾ ਵੀਡੀਓ ਬਣਾ ਰਹੇ, ਕਿਹਦਾ ਫੋਨ ਆਈ?
ਹਾਂਜੀ, ਹਾਂਜੀ, ਇਹ
ਵੀਡੀਓ ਬਣਾ ਫੜੀ ਯਾਰ, ਉਹ ਦੂਆ ਫੋਨ ਫੜਾ ਮੁੰਡੇ ਨੂੰ ਕਿਸੇ ਨੂੰ ਯਾਰ।
ਹਰੀ ਨੂੰ।
ਯਾਰ ਐ ਨਹੀਂ ਯਾਰ। ਸਤਨਾਮ ਵਾਹਿਗੁਰੂ। ਧੰਨਵਾਦ ਯਾਰ ਭਤੀਜਿਆਂ ਦਾ ਜੋ ਮਾਨ ਸਨਮਾਨ ਕਰੇ ਇਹਨਾਂ ਨੇ ਯਾਰ। ਬਹੁਤ ਵਧੀਆ ਜੀ, ਐਂ ਸਤਿਕਾਰ ਚਾਹੀਦਾ ਜੀ।
ਸਤਿਕਾਰ ਚਾਹੀਦਾ, ਬਿਲਕੁਲ।
ਕੋਈ ਨਾ, ਪ੍ਰੋਬਲਮ ਨਹੀਂ ਹੈ।
ਹਾਂ, ਹਾਂ, ਪਰ ਗੱਡੀ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਪਿੰਡ ਝਨੇੜੀ ਆਏ ਵੇ ਹੈਗੇ ਆ ਯਾਰ ਅਸੀਂ। ਆ ਭਤੀਜ ਬੈਠੇ ਨੇ ਤੇ ਜਿਹੜੇ ਭਤੀਜ ਨੇ ਅੱਜ ਅਖੰਡ ਪਾਠ ਸਾਹਿਬ ਰਖਵਾਏ ਹੋਏ ਸੀ ਯਾਰ, ਉਹ ਗੁਰਦੁਆਰਾ ਸਾਹਿਬ ਗਏ ਹੋਏ ਨੇ, ਆਉਣ ਵਾਲਾ ਹੀ ਆ ਮੁੰਡਾ ਉਹ। ਵਧੀਆ ਲੱਗਿਆ ਯਾਰ, ਬਹੁਤ ਵਧੀਆ ਸੁਭਾਅ ਇਹਨਾਂ ਦਾ, Sangrur ਵਾਲਿਆਂ ਦਾ। ਠੀਕ ਆ ਨਾ? ਲਵ you ਆ ਤੁਹਾਨੂੰ ਸਾਰਿਆਂ ਨੂੰ ਯਾਰ। ਚਲੋ ਵੀਰੇ।
ਬੋਲੇ ਸੋ ਨਿਹਾਲ।
ਇਹ ਆ ਭਤੀਜ ਆਪਣਾ, ਛੇਵੀਂ ਕਲਾਸ ਆ। ਠੀਕ ਆ, ਠੀਕ ਆ, ਠੀਕ ਆ, ਠੀਕ ਆ। ਹਾਂਜੀ ਮਿੱਤਰ ਪਿਆਰਿਓ, ਆਏ ਵੀ ਅਸੀਂ ਝਨੇੜੀ, ਝਨੇੜੀ ਉਹ ਹੈ ਨਾ?
ਹਾਂ,
ਹਾਂ, ਆ ਭਤੀਜ ਨੇ ਅਖੰਡ ਪਾਠ ਸਾਹਿਬ ਦਾ ਪਾਠ ਕਰਵਾਇਆ ਏ ਅੱਜ, ਤੇ ਮੁਬਾਰਕਾਂ ਯਾਰ ਤੈਨੂੰ ਭਤੀਜਿਆ ਪਹਿਲਾਂ।
ਝਨੇੜੀ ਹੈ, ਝਨੇੜੀ ਪਿੰਡ ਜੀ। ਬਹੁਤ ਬਹੁਤ ਧੰਨਵਾਦ, ਧੰਨਵਾਦ ਚਾਚਾ ਜੀ, ਤੁਹਾਡੇ ਆਉਣ ਤੇ ਬਹੁਤ ਬਹੁਤ ਧੰਨਵਾਦ ਜੀ।
ਹਾਂ, ਤੇ ਭਤੀਜ ਨੇ ਨਵਾਂ ਵੀ ਸ਼ੁਰੂ ਕਰਨਾ ਏ ਡੈਰੀ ਫਾਰਮ ਦਾ ਕੰਮ, ਬਹੁਤ ਵਧੀਆ ਗੱਲ ਆ ਯਾਰ। ਇੱਕ ਸਭ ਤੋਂ ਵੱਡੀ ਗੱਲ ਹੈਗੀ ਆ ਭਤੀਜੀ, ਇਹਦੇ ਵਿੱਚ ਮੁੰਡਾ ਬਾਹਰ ਤੋਂ ਆਇਆ ਵਿਆ ਨਿਊਜ਼ੀਲੈਂਡ ਤੋਂ, ਦੇਖੋ ਉੱਥੋਂ ਆ ਕੇ ਆਦਾ ਕੰਮ ਸਟਾਰਟ ਕਰ ਰਿਹਾ ਹੈ।
ਹਾਂ,
ਪੰਜਾਬ ਦੇ ਵਿੱਚ ਐਪਰੀਸ਼ੀਏਟ ਕਰਨਾ ਬਣਦਾ ਏ ਭਤੀਜ ਨੂੰ। ਤੁਸੀਂ ਵੀ ਬਾਹਰ 5-5 4-4 ਸਾਲ ਲਾ ਕੇ ਆ ਜਾਓ ਆਪਦਾ ਵਾਪਸ, ਕਿਆ ਕਰਨਾ ਉੱਥੇ, ਠੀਕ ਆ ਨਾ?
ਹੋਰ ਵਾਪਸ ਆਓ ਜੀ।
ਸੰਭੋ ਆਦੇ ਪੰਜਾਬ ਨੂੰ ਆ ਕੇ।
ਸਹੀ ਹੈ, ਸਹੀ ਹੈ, ਸਹੀ ਹੈ, ਸਹੀ।
ਬਾਕੀ ਤੈਨੂੰ ਮੁਬਾਰਕਾਂ ਭਤੀਜਾ।
ਤਾਂ ਧੰਨਵਾਦ ਚਾਚਾ ਜੀ, ਬਹੁਤ ਬਹੁਤ ਧੰਨਵਾਦ।
ਹਾਂ, ਨਾ ਨਾ, ਧੰਨਵਾਦ ਵਾਲੀ ਕੀ ਗੱਲ ਆ। ਹਾਂਜੀ ਭਤੀਜ ਹਟੇ ਨਹੀਂ, ਮੈਂ ਤਾਂ ਜਾ ਰਿਹਾ ਸੀ ਯਾਰ।
ਚਾਚਾ ਜੀ, ਜਦੋਂ ਜ਼ਰੂਰਤ ਪਈ ਹੁਕਮ ਜ਼ਰੂਰ ਕਰਿਓ।
ਨਾ ਨਾ, ਕੋਈ ਨਾ। ਆ ਭਤੀਜ ਜਲੇਬੀਆਂ ਦੇਣ ਆਇਆ, ਮੈਂ ਕਿਹਾ ਕੀ ਲੋੜ ਆ ਯਾਰ, ਹੈਂ।
ਹਾਂ ਹਾਂ, ਜਦੋਂ ਲੋੜ ਪਈ ਹੁਕਮ ਕਰ ਦਿਓ, ਤੁਹਾਡੇ ਭਤੀਜੇ ਹਾਜ਼ਰ ਨੇ ਤੁਹਾਡੇ ਲਈ।
ਨਾ ਨਾ, ਕੋਈ ਗੱਲ ਨਹੀਂ, ਕੋਈ ਲਵ ਜੂ ਆ, ਲਵ ਜੂ ਆ। ਹਾਂਜੀ ਦੋਸਤੋ, ਪਟਿਆਲੇ ਵੱਲ ਨੂੰ ਜਾ ਰਿਹਾ ਸੀ ਆ ਆਪਣੇ ਭਤੀਜ ਆ ਕੇ। ਕਿਹੜਾ ਪਿੰਡ ਆ ਭਤੀਜਿਆਂ ਦਾ? ਠੀਕ ਆ, ਠੀਕ ਆ, ਠੀਕ ਆ। ਇਹਨਾਂ ਦੇ ਪਿੰਡ ਵਿਚਾਰਿਆਂ ਦੇ ਮਾੜੀ ਤੇ ਉਹ ਚੱਲਦਾ ਏ ਮੇਲਾ। ਮੈਂ ਕਿਹਾ ਭਤੀਜ ਕਿੱਦਣੇ ਫੇਰ ਆਉਂਗਾ, ਅੱਜ ਕਾਹਲੀ ਆ ਥੋੜੀ ਜੀ, ਹੋਰ ਕੋਈ ਚੱਕਰ ਨਹੀਂ ਹੈਗਾ ਭਤੀਜ, ਕਿੱਦਣੇ ਸਪੈਸ਼ਲ ਆ ਕੇ ਜਾਊਂਗਾ ਤੁਹਾਡੇ, ਮੇਰੇ ਯਾਦ ਕਰਾ ਦਿਓ ਬਸ। ਹੋ ਠੀਕ ਹੋ? ਲਵ you ਆ ਤੁਹਾਨੂੰ ਟਰੱਕ ਭਰ ਕੇ ਯਾਰ। ਹਾਂਜੀ ਹਾਂਜੀ ਮਿੱਤਰ ਪਿਆਰਿਓ, ਪਟਿਆਲੇ ਆ ਗਿਆ ਮੈਂ। ਇੱਥੇ ਆਪਾਂ ਆਪਦੇ ਮਿੱਤਰ ਨੂੰ, ਦੋਸਤ ਨੂੰ ਛੱਡਣਾ ਸੀਗਾ ਜਿਹੜਾ ਮੇਰੇ ਨਾਲ ਗਿਆ ਸੀ, ਇੱਥੇ ਬਾਈਕ ਖੜਾ ਗਿਆ ਸੀ ਉਹ ਰਜਿੰਦਰਾ ਹਸਪੀਟਲ ਦੇ ਬਾਹਰ। ਤੇ ਇੱਥੇ ਵੀ ਬਹੁਤ ਭਤੀਜ ਮਿਲੇ ਨੇ ਯਾਰ ਜਿਹੜੇ ਉਰੇ ਲੱਗੇ ਹੋਏ ਨੇ ਅੰਦਰ ਹਸਪੀਟਲ 'ਚ। ਹਾਂਜੀ ਮਿੱਤਰ ਪਿਆਰਿਓ, ਪਟਿਆਲੇ ਆ ਗਿਆ ਬਾਈਪੀਐਸ, ਚਾਹ ਪੀਨੇ ਆ ਹੁਣ। ਹਾਂਜੀ ਇੱਧਰ ਖੜੇ ਆ ਜੀ ਬਾਈਪੀਐਸ। ਆ ਮੇਰੇ ਭਤੀਜ ਆ ਗਏ। ਭਤੀਜ ਕਹਿੰਦੇ ਛੁੱਟੀਆਂ ਹੋ ਗਈਆਂ ਚਾਚੇ ਕਾਲਜ 'ਚ। ਆ ਵੀ ਵਿਚਾਰੇ ਇੱਧਰ ਹੀ ਰਹਿਣੇ ਹੋ ਤੁਸੀਂ?
ਹਾਂਜੀ ਹਾਂਜੀ ਬਾਈ ਵੀ ਅਸੀਂ ਆਪਾਂ।
ਹਾਂ ਜੀ,
ਠੀਕ ਆ, ਠੀਕ ਆ। ਹੋਰ ਦੱਸੋ ਗੱਲਬਾਤ?
ਬਸ ਵਧੀਆ ਜੀ।
ਵਧੀਆ ਜੀ।
ਓਕੇ ਆ?
ਓਕੇ ਜੀ।
ਓਕੇ ਓਕੇ ਫੁੱਲ।
ਕੋਈ ਤੰਗੀ ਪਰੇਸ਼ਾਨੀ?
ਨਾ ਨਾ ਜੀ।
ਨਾ ਨਾ, ਠੀਕ ਆ, ਠੀਕ ਆ।
ਪਰੇਸ਼ਾਨੀ ਕੁਛ ਨਹੀਂ।
ਨਾਲ ਲੱਗਿਆ ਸੀ, ਮੈਂ ਕਿਹਾ ਚੱਲ ਜਾਂਦਾ ਜਾਂਦਾ ਇੱਕ। ਠੀਕ ਠਾਕ ਆ?
ਐਨ ਓਕੇ।
ਹੋਰ ਜੂਲੀ ਅੱਜ ਸੋਫੀਓ ਖੜਾ ਆ?
ਉਹ ਕੱਲ ਜ਼ਿਆਦਾ ਪੀ ਲਈ ਸੀ, ਹੁਣ ਬਣਾ ਰੱਖਿਆ ਨੇ ਪ੍ਰੋਗਰਾਮ।
ਅੱਛਾ, ਠੀਕ ਆ, ਠੀਕ ਆ।
ਰਿਕਸ਼ਾ ਵਾਲਾ ਲੱਭ ਰਿਹਾ, ਉਹ ਤੇ ਜਾਏਗਾ, ਆਰਾਮ ਨਾਲ ਬੈਠ ਕੇ ਆਏਗਾ।
ਆਹ ਬਾਈਪੀਐਸ ਖੜਾ ਯਾਰ, ਚਾਹ ਪੀ ਰਹੇ ਹਾਂ। ਹੋਰ
ਇਹ ਰਿਕਸ਼ੇ ਤੇ ਬੈਠ ਕੇ ਜਾਏਗਾ।
ਹਾਂਜੀ ਮਿੱਤਰ ਪਿਆਰਿਓ, ਹੁਣ ਬਾਈਪੀਐਸ ਆ, ਹੁਣ ਚੱਲਦੇ ਆ। ਹਾਂਜੀ ਮਿੱਤਰ ਪਿਆਰਿਓ, ਪਟਿਆਲੇ ਮੰਡੀ ਲੱਗੀ ਵੀ ਇੱਧਰ ਤ੍ਰਿਪੜੀ ਸਾਈਡ। ਮੈਂ ਕਿਹਾ ਚੱਲ ਸਬਜ਼ੀ ਸੁਬਜ਼ੀ ਲੈ ਚੱਲਦੇ ਆ, ਸਾਗ ਜਾਂਦੇ। ਹਾਂਜੀ ਦੋਸਤੋ, ਸਾਗ ਲੈ ਲਿਆ ਆਪਾਂ, ਹੁਣ ਚੱਲਦੇ ਆ ਪਿੰਡ ਨੂੰ। ਜੀ ਸਤਿ ਸ਼੍ਰੀ ਅਕਾਲ ਜੀ, ਆ ਗਏ ਜੀ ਆਪਾਂ ਘਰੇ ਆ ਗਏ ਮਿੱਤਰ ਪਿਆਰਿਓ। ਤੇ ਧੰਨਵਾਦ ਕਰਦਾ ਫਿਰ ਮੇਰੇ ਭਤੀਜ ਭਤੀਜੀਆਂ ਦਾ, ਸਾਰੇ ਪਿੰਡ ਵਾਸੀਆਂ ਦਾ, ਇਲਾਕਾ ਨਿਵਾਸੀਆਂ ਦਾ, ਝਨੇੜੀ ਵਾਲਿਆਂ ਦਾ ਯਾਰ। ਤੁਸੀਂ ਇੰਨਾ ਆਦਰ ਸਤਿਕਾਰ ਦਿੱਤਾ ਆਪਣੇ ਚਾਚੇ ਨੂੰ, ਹੋਰ ਦੱਸੋ ਗੱਲਬਾਤ, ਠੀਕ ਹੋ? ਜਾਂ ਜਲੇਬੀਆਂ ਪਾਤੀਆਂ ਦੀ ਭਤੀਜੇ ਨੇ। ਲਵ ਜੂ ਤੁਹਾਨੂੰ ਸਾਰਿਆਂ ਨੂੰ ਯਾਰ। ਤੇ ਅੱਜ ਦੇ ਬਲੌਗ ਦੀ ਇੱਥੇ ਉਹ ਸਮਾਪਤੀ ਕਰਦੇ ਹਾਂ ਜੀ। ਸਤਿ ਸ੍ਰੀ ਅਕਾਲ ਜੀ।